Thank <laughs> you. ਕਿਤਿਆਂ ਦਾ ਸਤਿਕਾਰ ਕਰੋ ਪੁੱਤਰਾ ਵਾਂਗ ਪਿਆਰ ਕਰੋ ਇਸ ਸਤਰਾ ਜਲੰਧਰ ਦੇ ਵਿੱਚ ਇੱਕ ਪਰਿਵਾਰ ਨੇ ਸੱਚ ਕਰ ਦਿਖਾਈਆਂ ਦਰਸਲੇ ਜਲੰਧਰ ਰਹਿਣ ਵਾਲਾ ਪਰਿਵਾਰ ਜੋ ਕਿ ਗੁਰੂ ਘਰ ਦੇ ਸੇਵਕ ਨੇ ਉਹਨਾਂ ਦੇ ਘਰ ਤੇ ਵਿੱਚ ਪਹਿਲੀ ਦਾਤ ਗੁਰੂ ਸਾਹਿਬ ਨੇ ਧੀ ਦੀ ਬਖਸ਼ੀ ਹੈ ਇਸ ਪਰਿਵਾਰ ਦੇ ਵੱਲੋਂ ਧੀ ਦਾ ਗ੍ਰੈਂਡ ਵੈਲਕਮ ਕੀਤਾ ਗਿਆ ਟੋਲਟ ਮੱਕੇ ਦੇ ਨਾਲ ਧੀ ਨੂੰ ਆਪਣੇ ਘਰ ਲੈ ਕੇ ਆਉਂਦਾ ਗਿਆ ਸਭ ਤੋਂ ਪਹਿਲਾਂ ਪਰਿਵਾਰਿਕ ਜੀਆਂ ਦੇ ਵੱਲੋਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਫਿਰ ਨੰਨੀ ਜੁਹੀ ਬੱਚੀ ਨੂੰ ਘਰ ਲਿਜਾਇਆ ਗਿਆ ਪੂਰੇ ਪਰਿਵਾਰ ਦੇ ਵਿੱਚ ਇਸ ਵਕਤ ਖੁਸ਼ੀ ਦਾ ਮਾਹੌਲ ਹੈ ਪਰਿਵਾਰਿਕ ਜੀਆਂ ਦਾ ਕਹਿਣਾ ਹੈ ਕਿ ਉਹ ਬਹੁਤ ਹੀ ਜ਼ਿਆਦਾ ਖੁਸ਼ ਨੇ ਕਿ ਵਾਹਿਗੁਰੂ ਨੇ ਉਹਨਾਂ ਨੂੰ ਧੀ ਦੀ ਦਾਤ ਬਖਸ਼ੀ ਹੈ ਮੇਰਾ ਨਾਮ ਰਮਨਦੀਪ ਸਿੰਘ ਜੀ अच्छा गुड़िया दा च पड़े तुम तन्नो स्वागत ਕੀਤਾ ਗਿਆ ਤੁਸੀਂ ਇੱਕ ਬੱਚੀ ਦੇ ਪਿਤਾ ਬਣੇ ਹੋ ਸਭ ਤੋਂ ਪਹਿਲਾਂ ਕਿਹੋ ਜਿਹਾ ਮਨਚ ਵਿਚਾਰ ਨੇ ਕਿ ਮੈਂ ਫੀਲ ਕਰ ਰਹੇ ਹਾਂ ਅੱਜ ਮੈਂ ਬਹੁਤ ਖੁਸ਼ ਹਾਂ 2 ਅਗਸਤ ਨੂੰ ਮੇਰੇ ਘਰੇ ਬੇਟੀ ਨੇ ਜਨਮ ਲਿਆ ਠੀਕ ਹੈ ਸਾਰਾ ਦਿਹਾਸ ਸੀ ਕਿ ਚਲੋ ਬੇਟਾ ਹੈਗਾ ਬੇਟਾ ਕਾ ਮੇਰੀ ਪਹਿਲਾਂ ਹੀ ਸੀਗਾ ਕਿ ਨਹੀਂ ਮੈਨੂੰ ਬੇਟੀ ਹੀ ਚਾਹੀਦੀ ਹੈ ਤੇ ਇਹਨੂੰ ਅਸੀਂ ਬਹੁਤ ਵਧੀਆ ਪੜਾਵਾਂਗੇ ਲਿਖਾਵਾਂਗੇ ਜੋ ਉਹ ਚਾਹੇਗੀ ਅਸੀਂ ਉਹਨੂੰ ਉਹ ਕਰਾਵਾਂਗੇ ਛਾ ਜੀ ਜੀ ਦਾਦ ਪੁਰਸ਼ਾਬ ਨੇ ਤੁਹਾਨੂੰ ਬਖਸ਼ਿਸ਼ ਕੀਤੀ ਆ ਗ੍ਰੈਂਡ ਵੈਲਕਮ ਅੱਜ ਤੁਸੀਂ ਬੜੀਆ ਦਾ ਕੀਤਾ ਪਹਿਲਾਂ ਹੀ ਪ੍ਰੀ ਪਲਾਨਡ ਸੀ ਜਾਂ ਫਿਰ ਮਤਲਬ ਸੀਗਾ ਕੀ ਧੀ ਹੋਏਗੀ ਤਾਂ ਹੀ ਇਦਾਂ ਕਰਾਂਗੇ ਹਾਂਜੀ ਹਾਂਜੀ ਬਾਬਾ ਤੀ ਹੁੰਦੀ ਆ ਲੜਕਾਂ ਦਾ ਅਸੀਂ ਇਦਾਂ ਹੀ ਵੈਲਕਮ ਕਰਨਾ ਸੀਗਾ ਚਲੋ ਤੀ ਹੋਈ ਡੈਡੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਸਾਰਿਆਂ ਨੂੰ ਕਲੇ ਕਲੇ ਰਿਸ਼ਤੇਦਾਰਾਂ ਨੂੰ ਬੁਲਾਇਆ ਤੇ ਬਹੁਤ ਜ਼ਿਆਦਾ ਕੱਟ ਸੀਗਾ ਤੇ ਮੈਨੂੰ ਬਹੁਤ ਖੁਸ਼ੀ ਇਸ ਚੀਜ਼ ਦੀ ਸਾਰੇ ਬੱਚੀ ਦਾ ਨਾਮ ਰੱਖ ਲਿਆ ਹਾਂਜੀ ਬੱਚੀ ਦਾ ਨਾਮ ਸਰਗੁਨ ਕੌਰ ਜੀ ਤੇ ਸਰਗੁਨ ਬੀنگ ਅ ਫਾਦਰ ਤੁਸੀਂ ਸਰਗੁਨ ਕੌਰ ਦਾ ਫਿਊਚਰ ਕਿਵੇਂ ਦੇਖਦੇ ਹੋ ਅਸੀਂ ਉਹਨੂੰ ਵਧੀਆ ਪੜ੍ਹਾਈ ਲਿਖਾਈ ਦਵਾਵਾਂਗੇ ਠੀਕ ਹੈ ਉਹਨੂੰ ਵਧੀਆ ਸੰਸਕਾਰ ਦਵਾਵਾਂਗੇ ਠੀਕ ਹੈ ਤੇ ਉਹਨੂੰ ਜੋ ਵੀ ਮਤਲਬ ਉਹਦੇ ਫਿਊਚਰ ਡਰੀਮਸ ਹੋਣਗੇ ਉਹ ਆਹੀ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ ਠੀਕ ਹੈ ਤੇ ਅਸੀਂ ਅੱਗੇ ਉਹਨੂੰ ਆਈ ਆਈਐਸ ਜਾਂ ਡਾਕਟਰ ਜੋ ਪਾਇਲਟ ਜੋ ਵੀ ਬਣਨਾ ਚਾਹੀਏਗੀ ਅਸੀਂ ਉਹਦੇ ਨਾਲ ਖੜੇ ਹੋਵਾਂਗੇ ਸਭ ਤੋਂ ਪਹਿਲਾਂ ਮੈਂ ਆਪਣੇ ਪਰਿਵਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪੂਰਨ ਸਹਿਯੋਗ ਦਿੱਤਾ ਮੇਰੇ ਬੇਟੇ ਨੇ ਮੇਰੀ ਨੂੰਹ ਨੇ ਤੇ ਸਾਰੇ ਸਾਡੇ ਘਰ ਵੱਡੀਆਂ ਭਰਜਾਈਆਂ ਨੇ ਛੋਟੀ ਭਰਜਾਈ ਨੇ ਪੂਰਾ ਮੈਨੂੰ ਪੂਰਨ ਸਹਿਯੋਗ ਦਿੱਤਾ ਵੀ ਸਾਡੇ ਕੱਲ ਪਹਿਲਾਂ ਜੀ ਕੋਈ ਵੀ ਆਏਗਾ ਬੇਟਾ ਆਏਗਾ ਜਾਂ ਬੇਟੀ ਆਏਗੀ ਪਰ ਅਸੀਂ ਉਹਨੂੰ ਪੂਰਨ ਤੌਰ ਤੇ ਗਾਜੇ ਵਾਜੇ ਦਾ ਲੈ ਕੇ ਆਵਾਂਗੇ ਕਿਉਂਕਿ ਸਾਡੇ ਘਰ ਦੇ ਵਿੱਚ 27 ਸਾਲਾਂ ਬਾਅਦ ਗੁਰਨਾਨਕ ਪਾਸ਼ਾ ਜੀ ਨੇ ਇਹ ਬਖਸ਼ਿਸ਼ ਦਿੱਤੀ ਹੈ ਧੀ ਜੀ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਕੜਾ ਪ੍ਰਸ਼ਾਦ ਦੇਖਰਾ ਕੇ ਜੋ ਸਾਡੀ ਗੁਰ ਮਰਿਆਦਾ ਅਨੁਸਾਰ ਅਮਰ ਦਾ ਚੂਲਾ ਦਿੱਤਾ ਜਾਂਦਾ ਉਹ ਦੇ ਗੁਰੂ ਮਾਰਾਈ ਬਾਬਾ ਸਾਡੇ ਗਰੰਤੀ ਸਿੰਘ ਸਾਹਿਬ ਜੀ ਨੇ ਉਹ ਚੂਲਾ ਦਿੱਤਾ ਬੱਚੀ ਨੂੰ ਤੇ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਬੱਚੀ ਦਾ ਭੇਕ ਵਧੀਆ ਸੀ ਬਣਾ ਸਕੀਏ ਕਿਉਂ ਧੀਆਂ ਦਾ ਜੋ ਅੱਜ ਕੱਲ ਦੇ ਸਮੇਂ 'ਚ ਮਾਹੌਲ ਹੈ ਚੱਲ ਰਿਹਾ ਹੈ ਕਿ ਕਈ ਬੱਚਿਆਂ ਨੂੰ ਮਤਲਬ ਕਿ ਉਹ ਵੀ ਮਾਪੇ ਨੇ ਜਿਹੜੇ ਔਲਾਦ ਤੋਂ ਬਗੈਰ ਰਹਿ ਰਹੇ ਨੇ ਕਿੰਨਾ ਧੀਆਂ ਵਾਸਤੇ ਤਰਦੇ ਬਣ ਅਸੀਂ ਗੁਰੂ ਮਾਰਾ ਦਾ ਸ਼ੁਕਰਾਨਾ ਕਰਦੇ ਹਾਂ ਵੀ ਸਾਨੂੰ ਪਹਿਲੀ ਧੀ ਬੇਟੇ ਦੇ ਰੂਪੇ ਸਾਨੂੰ ਬਖਸ਼ਿਸ਼ ਕੀਤੀ ਹੈ ਜੀ ਫਿਊਚਰ ਕਿਵੇਂ ਦੇਖਦੇ ਹੋ ਆਪਣੇ ਬੱਚੀ ਦਾ ਬੱਚੀ ਦਾ ਫਿਊਚਰ ਆਉਣ ਵਾਲਾ ਤੇ ਦੇਖੋ ਜੀ ਆਪਣੀ ਸਾਡੀ ਆਪਣੀ ਸੋਚ ਹੈਗੀ ਇਹ ਬੱਚੀ ਦਾ ਵਧੀਆ ਵਧੀਆ ਭਵਿੱਖ ਦੇਖਾਂਗੇ ਪੜ੍ਹਾਈ ਕਰਾਵਾਂਗੇ ਪੜ੍ਹਾਈ ਤੋਂ ਬਾਅਦ ਜੋ ਬੱਚੇ ਨੇ ਅੱਗੇ ਕਰਨਾ ਹੈ ਉਹ ਉਹਨਾਂ ਬੱਚੇ ਦੇ ਡਿਪੈਂਡ ਹੈਗਾ ਵੀ ਉਹਨਾਂ ਨੇ ਬਿਜ਼ਨਸੇ ਜਾਣਾ ਹੈ ਜਾਂ ਆਈਐਸ ਬਣਨਾ ਆਈਪੀਐਸ ਬਣਨਾ ਤੇ ਜਾਂ ਡਾਕਟਰ ਬਣਨਾ ਕਿ ਵਕੀਲ ਬਣਨਾ ਇਹ ਤਾਂ ਉਸ ਸਮੇਂ ਦੇ ਨਾਲ ਬੱਚੇ ਤੋਂ ਡਿਪੈਂਡ ਕਰੂਗਾ ਬਾਕੀ ਸਾਡੇ ਵੱਲੋਂ ਕੋਈ ਕਮੀ ਪੇਚੀ ਨਹੀਂ ਰਹੇਗੀ ਜਿੱਦਾਂ ਸਾਡੇ ਅੱਗੇ ਬੱਚੇ ਸਕੂਲਾਂ 'ਚ ਪੜ੍ਹ ਰਹੇ ਨੇ ਵਧੀਆ ਸਕੂਲਾਂ 'ਚ ਪੜ੍ਹ ਰਹੇ ਨੇ ਦੋਤੀਆਂ ਪੋਤੀਆਂ ਬੜੇ ਵਧੀਆ ਸਕੂਲਾਂ 'ਚ ਪੜ੍ਹ ਰਹੀਆਂ ਨੇ ਇਸੇ ਤਰ੍ਹਾਂ ਸੀ ਵਧੀਆ ਕੁਆਲਿਫੀਕੇਸ਼ਨ ਦੇ ਆਣਗੇ ਬੱਚਿਆਂ ਨੂੰ ਕਿਉਂਕਿ ਆਣ ਵਾਲਾ ਉਹਨਾਂ ਦਾ ਭਵਿੱਖ ਜਿਹੜਾ ਉਜਵਲਾ ਹੋ ਸਕੇ